ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Vasda Punjab ਤੇ ਮੈਂ ਸੈਮਨ ਰਿਆੜ ਪੰਜਾਬ ਦੇ ਹੜ੍ਹਾਂ ਦੀ ਖਾਸ ਰਿਪੋਰਟ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਅੱਜ ਪੰਜਾਬ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਕੀ ਸਥਿਤੀ ਬਣੀ ਹੈ ਤੇ ਕਿੰਨੇ ਜ਼ਿਲ੍ਹੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਸਹਿੰਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਦੇ ਉੱਤੋਂ ਅੱਜ ਪਰਦਾ ਚੁੱਕਾਂਗੇ। ਤੇ ਇਸ ਦੇ ਨਾਲ ਹੀ ਦੱਸਦੇ ਹਾਂ ਕਿ ਪੰਜਾਬ ਦੇ ਵਿੱਚ ਕੁੱਲ ਜਿਹੜੇ ਤੇਈ ਜ਼ਿਲ੍ਹੇ ਨੇ ਉਹ ਹੜ੍ਹਾਂ ਦੀ ਮਾਰ ਦੇ ਨਾਲ ਪ੍ਰਭਾਵਿਤ ਹੁੰਦੇ ਨਜ਼ਰ ਆ ਰਹੇ ਨੇ ਤੇ ਇਸ ਦੇ ਨਾਲ ਹੀ ਤੁਹਾਨੂੰ ਇੱਕ ਇੱਕ ਜ਼ਿਲ੍ਹੇ ਦਾ ਜਿਹੜਾ ਅੰਕੜਾ ਹੈ ਉਹ ਉਹ ਤੁਹਾਡੇ ਨਾਲ ਸਾਂਝਾ ਵੀ ਕਰਾਂਗੇ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਉੱਨੀ ਸੌ ਅਠਾਸੀ ਤੋਂ ਲੈ ਕੇ ਜਿਹੜਾ ਹੁਣ ਵੀਹ ਸੌ ਪੱਚੀ ਦਾ ਜਿਹੜਾ ਆਹ ਇੰਨਾ ਸਮਾਂ ਜਿਹੜਾ ਅ, ਆਇਆ ਹੋਇਆ ਹੈ, ਇਹਦੇ ਦਰਮਿਆਨ ਦੇ ਵਿੱਚ ਦੱਸ ਦਈਏ ਕੁੱਲ ਮਿਲਾ ਕੇ ਸੈਂਤੀ ਸਾਲਾਂ ਬਾਅਦ ਜਿਹੜਾ ਹੁਣ ਇਹ ਹੜ੍ਹ ਹੈ, ਇਸ ਦੀ ਮਾਰ ਬੁਰੇ ਤਰੀਕੇ ਦੇ ਨਾਲ ਜਿਹੜੀ ਹੈ ਕਿ ਪਈ ਹੈ ਇਸ ਵਾਰ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਅੰਕੜਾ ਸਾਂਝਾ ਕਰਦੇ ਹਾਂ ਅੰਮ੍ਰਿਤਸਰ ਨੂੰ ਲੈ ਕੇ। ਅ, ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਜਿਹੜੇ ਕੁੱਲ ਪਿੰਡ ਨੇ, ਇੱਕ ਸੌ ਛਿਆਨਵੇਂ ਪਿੰਡ ਜਿਹੜੇ ਅੰਮ੍ਰਿਤਸਰ ਦੇ ਵਿੱਚ ਇਸ ਵਾਰ ਹੜ੍ਹਾਂ ਦੀ ਮਾਰ ਸਹਿੰਦੇ ਹੋਏ ਨਜ਼ਰ ਆ ਰਹੇ ਨੇ। ਤੇ ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸਾਂਗੇ ਕਿ ਕਿੰਨੇ ਹੈਕਟਰ ਜ਼ਮੀਨ ਦਾ ਨੁਕਸਾਨ ਵੀ ਹੋਇਆ। ਤੇ ਜੇਕਰ ਅੰਮ੍ਰਿਤਸਰ ਦੀ ਗੱਲ ਕਰੀਏ ਕਿ ਸਤਾਈ ਹਜ਼ਾਰ ਇੱਕ ਸੌ ਚੁਰੰਜਾ ਜਿਹੜੀ ਹੈਕਟਰ ਜ਼ਮੀਨ ਹੈ ਉਹਦਾ ਨੁਕਸਾਨ ਹੋਇਆ। ਹਾਲਾਂਕਿ ਕਿਸਾਨ ਤਾਂ ਪਹਿਲਾਂ ਹੀ ਆਪਣੀ ਜ਼ਮੀਨ ਤੋਂ ਹੀ ਫਸਲ ਉਪਜਾਉਂਦਾ ਹੈ ਤੇ ਖਾਂਦਾ ਹੈ, ਤੇ ਜੇਕਰ ਕਿਸਾਨ ਦੀ ਜ਼ਮੀਨ ਹੀ ਨਹੀਂ ਬਚਦੀ ਤਾਂ ਕਿਸਾਨ ਖੇਤੀ ਆ ਕਹਿ ਸਕਦੇ ਅਗਲੀ ਵਾਹੀ ਕਿੱਦਾਂ ਕਰੇਗਾ? ਤੇ ਇਸ ਦੇ ਨਾਲ ਜੇਕਰ ਗੱਲ ਕਰੀਏ ਕਿੰਨੇ ਲੋਕ ਜਿਹੜੇ ਇਸ ਦੇ ਨਾਲ ਪ੍ਰਭਾਵਿਤ ਹੋਏ ਨੇ, ਤਾਂ ਜੇ ਤੁਹਾਨੂੰ ਅਸੀਂ ਰਾਊਂਡ ਫਿਗਰ ਦੱਸ ਦਈਏ ਤਾਂ ਇੱਕ ਲੱਖ ਛੱਤੀ ਹਜ਼ਾਰ ਇੱਕ ਸੌ ਪੰਜ ਜਿਹੜੇ ਲੋਕ ਨੇ ਇਸ ਹੜ੍ਹ ਦੀ ਮਾਰ ਦੇ ਨਾਲ ਪ੍ਰਭਾਵਿਤ ਹੁੰਦੇ ਨਜ਼ਰ ਆ ਰਹੇ ਨੇ। ਇਹ ਅੰਕੜਾ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਅੰਮ੍ਰਿਤਸਰ ਦਾ ਸਾਂਝਾ ਕਰ ਰਹੇ ਹਾਂ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਹੜਾ ਪੰਜਾਬ ਦਾ ਨਕਸ਼ਾ ਹੈ ਉਹ ਵੀ ਤੁਹਾਡੇ ਵਾਸਤੇ ਅਸੀਂ ਬ- ਅ, ਸਾਹਮਣੇ ਰੱਖਿਆ ਹੋਇਆ ਹੈ। ਤੁਸੀਂ ਇੱਥੋਂ ਦੇਖ ਸਕਦੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਅੰਮ੍ਰਿਤਸਰ ਏਰੀਆ ਹੈ ਗੁਰਦਾਸਪੁਰ ਦੇ ਜਮਾਂ ਨਾਲ ਪੈ ਰਿਹਾ ਹੈ, ਤਾਂ ਅ, ਕਿੱਦਾਂ ਰਾਵੀ ਜਿਹੜਾ ਦਰਿਆ ਇਹਨੂੰ ਲੱਗਦੇ ਹੋਏ ਨੂੰ ਅ, ਕਹਿ ਸਕਦੇ ਇੱਕ ਸੌ ਛਿਆਨਵੇਂ ਪਿੰਡ ਇਹਦੇ ਦੁਆਰਾ ਜਿਹੜੇ ਪ੍ਰਭਾਵਿਤ ਕੀਤੇ ਗਏ ਨੇ। ਤੇ ਇਸ ਦੇ ਨਾਲ ਹੀ ਅ, ਅਗਲੇ ਆਪਾਂ ਜ਼ਿਲ੍ਹਿਆਂ ਦੀ ਵੀ ਗੱਲ ਕਰਦੇ ਹੋਏ ਨਜ਼ਰ ਆਵਾਂਗੇ। ਤੇ ਹੁਣ ਬਰਨਾਲਾ ਦੀ ਜੇਕਰ ਗੱਲ ਕਰੀਏ, ਬਰਨਾਲਾ ਦੇ ਵਿੱਚ ਵੀ ਇੱਕ ਸੌ ਇੱਕੀ ਜਿਹੜੇ ਪਿੰਡ ਨੇ ਉਹ ਪ੍ਰਭਾਵਿਤ ਹੁੰਦੇ ਹੋਏ ਨਜ਼ਰ ਆ ਰਹੇ ਨੇ। ਪਰ ਗਨੀਮਤ ਇੱਥੇ ਵੀ ਰਹੀ ਹੈ, ਦੇਖਿਆ ਜਾ ਸਕਦਾ ਹੈ ਕਿ ਜਿਹੜੀ ਹੈਕਟਰ ਇੱਥੇ ਜਿਹੜੀ ਫਸਲ ਦੀ ਜੇ ਆਪਾਂ ਗੱਲ ਕਰੀਏ ਤਾਂ ਕੋਈ ਵੀ ਜਿਹੜੀ ਹੜ੍ਹਾਂ ਦੀ ਮਾਰ ਦੇ ਨਾਲ ਪ੍ਰਭਾਵਿਤ ਹੁੰਦੀ ਨਜ਼ਰ ਨਹੀਂ ਆ ਰਹੀ। ਆ ਵੱਡੀ ਰਾਹਤ ਦੀ ਕਹਿ ਸਕਦੇ ਖਬਰ ਵੀ ਹੈਗੀ। ਪਰ ਜੇ ਉੱਥੇ ਹੀ ਆਪਾਂ ਇਹ ਗੱਲ ਕਰੀਏ ਕਿ ਕਿੰਨੇ ਲੋਕ ਪ੍ਰਭਾਵਿਤ ਹੋਏ ਨੇ, ਤਾਂ ਲੋਕਾਂ ਦੀ ਜੇਕਰ ਗੱਲ ਕਰੀਏ ਤਾਂ ਅੰਕੜਾ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਇੱਕ ਹਜ਼ਾਰ ਚਾਰ ਸੌ ਇਕਵੰਜਾ ਕੁਝ ਕਰਕੇ। ਪਰ ਜੇਕਰ ਇਸ ਦੇ ਨਾਲ ਹੀ ਆਪਾਂ ਜਾਨਾਂ ਦੀ ਗੱਲ ਕਰੀਏ ਤਾਂ ਬਰਨਾਲਾ ਦੇ ਵਿੱਚ ਜਿਹੜੀਆਂ ਜਾਨਾਂ ਨੇ ਉਹ ਵੀ ਪੰਜ ਇਸ ਹੜ੍ਹਾਂ ਦੀ ਮਾਰ ਕਰਕੇ ਜਾ ਚੁੱਕੀਆਂ ਨੇ। ਤੇ ਹਾਲੇ ਤੱਕ ਤੁਹਾਨੂੰ ਅਸੀਂ ਅੰਮ੍ਰਿਤਸਰ ਦਾ ਵੀ ਅੰਕੜਾ ਦਿਖਾਇਆ ਸੀਗਾ ਤੇ ਬਰਨਾਲੇ ਦਾ ਵੀ ਦਿਖਾ ਰਹੇ ਹਾਂ। ਅੱਗੇ ਜੇਕਰ ਗੱਲ ਕਰੀਏ ਬਠਿੰਡਾ ਨੂੰ ਲੈ ਕੇ ਤਾਂ ਬਠਿੰਡਾ ਦੇ ਵਿੱਚ ਵੀ ਜਿਹੜੀ ਇੱਕੀ ਪਿੰਡਾਂ ਦੇ ਵਿੱਚ ਜੇ ਆਪਾਂ ਗੱਲ ਕਰਦੇ ਹਾਂ ਉਹਦੇ ਅ, ਹੜ੍ਹਾਂ ਦੀ ਮਾਰ ਹੇਠ ਜਿਹੜੇ ਆਏ ਹੋਏ ਨਜ਼ਰ ਆ ਰਹੇ ਨੇ। ਪਰ ਇਸ ਦੇ ਵਿੱਚ ਕਹਿ ਲਈਏ ਕਿ ਜਿਹੜੇ ਲੋਕ ਨੇ, ਇਸ ਦੇ ਵਿੱਚ ਰਾਹਤ ਵਾਲੀ ਖਬਰ ਵੀ ਨਜ਼ਰ ਆ ਰਹੀ ਹੈ ਕਿ ਜਿਹੜੇ ਬਠਿੰਡਾ ਦੇ ਵਾਲੇ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕੋਈ ਵੀ ਪ੍ਰਭਾਵਿਤ ਨਹੀਂ ਹੁੰਦਾ ਨਜ਼ਰ ਆ ਰਿਹਾ। ਪਰ ਜੇ ਆਪਾਂ ਹੈਕਟਰਸ ਦੀ ਫਸਲਾਂ ਦੀ ਜੇਕਰ ਆਪਾਂ ਗੱਲ ਕਰੀਏ ਕਿ ਕਿੰਨੀ ਤਬਾਹੀ ਮੱਚੀ ਹੈ, ਤਾਂ ਦੇਖ ਸਕਦੇ ਹਾਂ ਆਪਾਂ ਕਿ ਪੰਜ ਪੰਜ ਸੌ ਤੋਂ ਜਿਹੜਾ ਉੱਤੇ ਜਿਹੜਾ ਕਿੱਲਾ ਆ, ਕਹਿ ਲਈਏ ਕੁੱਲ ਮਿਲਾ ਕੇ ਛੇ ਸੌ ਦੇ ਲਾਗੇ ਜਿਹੜਾ, ਮਾਫ ਕਰਨਾ, ਜਿਹੜੀ ਜ਼ਮੀਨ ਹੈ, ਹੈਕਟਰ ਜਿਹੜੀ ਜ਼ਮੀਨ ਹੈ ਉਹ ਪ੍ਰਭਾਵਿਤ ਹੋ ਚੁੱਕੀ ਹੈ ਬੁਰੇ ਤਰੀਕੇ ਦੇ ਨਾਲ। ਹਾਲਾਂਕਿ ਕਿਸਾਨ ਨੇ ਆਪਣੀ ਜਿਹੜੀ ਰੋਜ਼ੀ ਰੋਟੀ ਆਪਣੀ ਜ਼ਮੀਨਾਂ ਤੋਂ ਹੀ ਲੈਣੀ ਹੁੰਦੀ ਹੈ, ਤੇ ਇਸ ਦੇ ਨਾਲ ਹੀ ਕਿਸਾਨਾਂ ਦੇ ਵੀ ਕਿਤੇ ਨਾ ਕਿਤੇ ਕਹਿਣਾ ਹੈਗਾ ਹੈ ਕਿ ਜੇਕਰ ਸਾਡੀਆਂ ਜ਼ਮੀਨਾਂ ਦੇ ਵਿੱਚ ਪੈਦਾਵਾਰ ਘਟ ਗਈ ਜਾਂ ਕਹਿ ਲਈਏ ਕਿ ਉਪਜਾਊ ਜਿਹੜਾ ਜ਼ਮੀਨ ਆ ਉਹਦਾ ਪੱਧਰ ਘਟ ਗਿਆ, ਤਾਂ ਉਹ ਹੋ ਸਕਦਾ ਕਿ ਜਿਹੜੀ ਆਉਣ ਵਾਲੀ ਹੁਣ ਫਸਲ ਹੈ ਉਹ ਵੀ ਕਹਿੰਦੇ ਨੇ ਕਿ ਬੀਜ ਅਸੀਂ ਨਹੀਂ ਸਕਦੇ। ਤੇ ਇਸ ਦੇ ਨਾਲ ਹੀ ਆਪਾਂ ਅੱਗੇ ਵਧਦੇ ਹੋਏ ਨਜ਼ਰ ਆਉਂਦੇ ਹਾਂ ਕਿ ਫਰੀਦਕੋਟ ਦੀ ਜੇਕਰ ਗੱਲ ਕਰਦੇ ਹਾਂ, ਫਰੀਦਕੋਟ ਦੇ ਵਿੱਚ ਵੱਡੀ ਰਾਹਤ ਵਾਲੀ ਖਬਰ ਹੈ ਫਰੀਦਕੋਟ ਜ਼ਿਲ੍ਹੇ ਨੂੰ ਲੈ ਕੇ ਕਿ ਕੇਵਲ ਇਹਦੇ ਵਿੱਚ ਜਿਹੜੇ ਪੰਦਰਾਂ ਜਿਹੜੇ ਪਿੰਡ ਨੇ ਉਹ ਪ੍ਰਭਾਵਿਤ ਹੁੰਦੇ ਹੋਏ ਨਜ਼ਰ ਆ ਰਹੇ ਨੇ, ਪਰ ਜਿਹੜਾ ਬਾਕੀ ਅੰਕੜਾ ਆ ਉਹ ਜਮਾਂ ਹੀ ਕਹਿ ਸਕਦੇ ਹਾਂ ਕਿ ਜ਼ੀਰੋ ਦਿਸਦਾ ਹੋਇਆ ਨਜ਼ਰ ਆ ਰਿਹਾ। ਉਹਦੇ ਵਿੱਚ ਹਾਲੇ ਤੱਕ ਕੋਈ ਵੀ ਜਿਹੜੇ ਲੋਕ ਨੇ ਨਾ ਤੇ ਉਹ ਪ੍ਰਭਾਵਿਤ ਹੁੰਦੇ ਹੋਏ ਨਜ਼ਰ ਆ ਰਹੇ ਨੇ ਤੇ ਨਾ ਕੋਈ ਫਸਲ ਦਾ ਕਹਿ ਸਕਦੇ ਹਾਂ ਕਿ ਕੋਈ ਨੁਕਸਾਨ ਹੋਇਆ। ਤੇ ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਆਪਾਂ ਹੁਣ ਫਤਿਹਗੜ੍ਹ ਸਾਹਿਬ ਨੂੰ ਲੈ ਕੇ, ਤਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਜਿਹੜਾ ਅੰਕੜਾ ਆ ਉਹ ਬਿਲਕੁਲ ਸਾਫ਼ ਹੀ ਨਜ਼ਰ ਆ ਰਿਹਾ, ਕਿਉਂਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਜਿਹੜਾ ਨੁਕਸਾਨ ਹੈ ਉਹ ਬਿਲਕੁਲ ਨਹੀਂ ਨਜ਼ਰ ਆ ਰਿਹਾ। ਜੇ ਗੱਲ ਗੱਲ ਕਰਦੇ ਹਾਂ ਫਾਜ਼ਿਲਕਾ ਨੂੰ ਲੈ ਕੇ, ਤਾਂ ਫਾਜ਼ਿਲਕਾ ਦੇ ਵਿੱਚ ਕਹਿ ਸਕਦੇ ਹਾਂ ਕਿ ਤਗੜਾ ਜਿਹੜਾ ਨੁਕਸਾਨ ਹੈ ਉਹ ਹੁੰਦਾ ਹੋਇਆ ਨਜ਼ਰ ਆ ਰਿਹਾ। ਛਿਆਸੀ ਜਿਹੜੇ ਪਿੰਡ ਨੇ ਹੜ੍ਹਾਂ ਦੀ ਮਾਰ ਦੇ ਨਾਲ ਪ੍ਰਭਾਵਿਤ ਹੋਏ ਨੇ। ਛਿਆਸੀ ਪਿੰਡਾਂ ਦੀ ਜੇਕਰ ਲੋਕਾਂ ਦੀ ਗੱਲ ਕਰੀਏ, ਲੋਕਾਂ ਦਾ ਅੰਕੜਾ ਤੁਸੀਂ ਨਜ਼ਰ ਦੇਖ ਸਕਦੇ ਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਪੱਚੀ ਹਜ਼ਾਰ ਬੰਦਾ ਆ ਉਹ ਬੁਰੇ ਤਰੀਕੇ ਦੇ ਨਾਲ ਕਹਿ ਸਕਦੇ ਹਾਂ ਕੁੱਲ ਮਿਲਾ ਕੇ ਰਾਊਂਡ ਆਫ ਫਿਗਰ ਤੁਹਾਨੂੰ ਦੱਸ ਰਹੀ ਹਾਂ, ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਕੁੱਲ ਮਿਲਾ ਕੇ ਜਿਹੜਾ ਪੱਚੀ ਹਜ਼ਾਰ ਬੰਦਾ ਆ ਉਹ ਇਫੈਕਟ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਇਸ ਦੇ ਨਾਲ ਹੀ ਜੇਕਰ ਆਪਾਂ ਗੱਲ ਕਰੀਏ ਕਿ ਕਿੰਨੀਆਂ ਜਾਨਾਂ ਇੱਥੋਂ ਗਈਆਂ ਨੇ, ਤੇ ਦੋ ਜਾਨਾਂ ਵੀ ਕਹਿ ਸਕਦੇ ਹਾਂ ਕਿ ਸੰਸਾਰ ਤੋਂ ਕੂਚ ਕਰ ਗਈਆਂ ਨੇ। ਅਤੇ ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਕਿ ਕਿੰਨੇ ਲੋਕਾਂ ਨੂੰ ਰੈਸਕਿਊ ਕੀਤਾ ਗਿਆ ਇਸ ਜਗ੍ਹਾ ਤੋਂ, ਤਾਂ ਚਾਰ ਹਜ਼ਾਰ ਤੋਂ ਜਿਹੜਾ ਕਹਿ ਲਈਏ ਕਿ ਪਲੱਸ ਦਾ ਅੰਕੜਾ ਆ ਇੱਥੋਂ ਰੈਸਕਿਊ ਵੀ ਕੀਤਾ ਗਿਆ ਤੇ ਐਨ ਡੀ ਆਰ ਐਫ ਤੇ ਬੀ ਐਸ ਐਫ ਦੀਆਂ ਟੀਮਾਂ ਦੇ ਵੱਲੋਂ ਸੁਰੱਖਿਅਤ ਥਾਵਾਂ ਦੇ ਉੱਤੇ ਉਹਨਾਂ ਨੂੰ ਪਹੁੰਚਾਇਆ ਵੀ ਗਿਆ ਆ। ਤਾਂ ਰਾਹਤ ਸਮੱਗਰੀ ਦੀ ਵੀ ਜੇਕਰ ਗੱਲ ਕਰੀਏ ਤਾਂ ਕਾਫੀ ਦਾਨੀ ਸੱਜਣਾ ਦੇ ਵੱਲੋਂ ਦਾਨ ਵੀ ਦਿੱਤੇ ਜਾ ਰਹੇ ਨੇ। ਜੇਕਰ ਗੱਲ ਕਰੀਏ ਬਾਲੀਵੁੱਡ ਇੰਡਸਟਰੀ ਨੂੰ ਲੈ ਕੇ, ਬਾਲੀਵੁੱਡ ਇੰਡਸਟਰੀ ਤੋਂ ਲੈ ਕੇ ਪੰਜਾਬੀ ਇੰਡਸਟਰੀ ਨੇ ਪੂਰਨ ਤੌਰ ਦੇ ਉੱਤੇ ਆਪਣਾ ਸਹਿਯੋਗ ਜਿਹੜਾ ਹੈ ਪੰਜਾਬ ਦੇ ਵਾਸਤੇ ਪਾਇਆ ਹੈ। ਮੋਢੇ ਨਾਲ ਮੋਢਾ ਲਾ ਕੇ ਹਰ ਇੱਕ ਧਰਮ ਦੇ ਲੋਕ ਖੜੇ ਨੇ, ਭਾਵੇਂ ਉਹ ਸਿੱਖ ਨੇ, ਮੁਸਲਿਮ ਨੇ, ਈਸਾਈ ਨੇ, ਹਿੰਦੂ ਨੇ, ਹਰ ਕਿਸੇ ਨੇ ਆਪਣਾ ਜਿਹੜਾ ਯੋਗਦਾਨ ਹੈ ਪਾਇਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਉੱਨੀ ਹਜ਼ਾਰ ਸੈਂਤੀ ਜਿਹੜੀ ਫਸਲ ਹੈ ਉਹ ਖਰਾਬ ਹੁੰਦੀ ਹੋਈ ਨਜ਼ਰ ਆ ਰਹੀ। ਤੇ ਇਸ ਦੇ ਨਾਲ ਹੀ ਆਪਾਂ ਅੱਗੇ ਵਧਦੇ, ਹਾਲੇ ਤੱਕ ਤੁਹਾਨੂੰ ਅਸੀਂ ਬਠਿੰਡਾ, ਫਰੀਦਕੋਟ, ਫਤਿਹਗੜ੍ਹ, ਫਾਜ਼ਿਲਕਾ ਤੋਂ ਜਿਹੜਾ ਤੁਹਾਨੂੰ ਅੰਕੜਾ ਅਸੀਂ ਦੱਸ ਦਿੱਤਾ ਹੈ। ਤਾਂ ਫਿਰੋਜ਼ਪੁਰ ਦੀ ਜੇਕਰ ਗੱਲ ਕਰੀਏ, ਫਿਰੋਜ਼ਪੁਰ ਦੇ ਵਿੱਚ ਵੀ ਜਿਹੜੇ ਛਿਆਸੀ ਪਿੰਡ ਨੇ ਉਹ ਪ੍ਰਭਾਵਿਤ ਨੇ। ਤੇ ਛਿਆਸੀ ਪਿੰਡਾਂ ਦੇ ਨਾਲ ਵੱਡੀ ਗੱਲ ਇਹ ਵੀ ਆ ਰਹੀ ਹੈ ਕਿ ਕਿੰਨੇ ਲੋਕ ਨੇ ਜਿਹੜੇ ਉਹ ਪ੍ਰਭਾਵਿਤ ਹੁੰਦੇ ਹੋਏ ਨਜ਼ਰ ਆ ਰਹੇ ਨੇ। ਪੱਚੀ ਹਜ਼ਾਰ ਕਹਿ ਸਕਦੇ ਹਾਂ ਕੁੱਲ ਮਿਲਾ ਕੇ ਕਿ ਉੱਥੋਂ ਵੀ ਜਿਹੜਾ ਅੰਕੜਾ ਹੈ ਵੱਡਾ ਸਾਹਮਣੇ ਆ ਰਿਹਾ ਹੈ ਕਿ ਫਾਜ਼ਿਲਕਾ ਫਿਰੋਜ਼ਪੁਰ ਦੇ ਵਿੱਚੋਂ ਵੀ ਇੰਨੇ ਲੋਕ ਜਿਹੜੇ ਨੇ ਉਹ ਪ੍ਰਭਾਵਿਤ ਨੇ। ਹਾਲਾਂਕਿ ਹੜ੍ਹਾਂ ਦੀ ਮਾਰ ਨੂੰ ਸਹਿੰਦੇ ਹੋਏ ਜਿਹੜੇ ਲੋਕ ਨੇ ਉਹ ਪਹਿਲਾਂ ਹੀ ਪੁਰਾਣੇ ਜ਼ਖਮਾਂ ਤੋਂ ਹਲੇ ਕਹਿ ਸਕਦੇ ਹਾਂ ਕਿ ਉਹ ਹਰੇ ਨਹੀਂ ਸੀਗੇ ਹੋਏ, ਤਾਂ ਉਹਨਾਂ ਦੇ ਵਾਸਤੇ ਨਵੇਂ ਜ਼ਖਮ ਫਿਰ ਆ ਗਏ ਨੇ। ਕਈ ਜਗ੍ਹਾ ਦੇ ਉੱਤੇ ਤਾਂ ਜਿਹੜੇ ਹੜ੍ਹ ਨੇ ਉੱਨੀ ਸੌ ਪਚਾਨਵੇਂ ਦੇ ਵਿੱਚ ਵੀ ਆਏ ਨੇ ਤੇ ਉੱਨੀ ਸੌ ਪਚਾਨਵੇਂ ਤੋਂ ਬਾਅਦ ਕਈ ਜਗ੍ਹਾ ਦੇ ਵਿੱਚ ਤਾਂ ਬੀਤੇ ਸਾਲਾਂ ਦੇ ਵਿੱਚ ਵੀ ਆਏ ਹੋਏ ਨੇ। ਤੇ ਕੁਝ ਏਰੀਆ ਜਿਹੜੇ ਹੈਗੇ ਨੇ ਹਲੇ ਤੱਕ ਹੜ੍ਹਾਂ ਦੀ ਮਾਰ ਸਹਿੰਦੇ ਹੋਏ ਨਜ਼ਰ ਆ ਰਹੇ ਨੇ। ਪਰ ਇਸ ਵਾਰ ਜਿਹੜਾ ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਦਾ ਪੱਧਰ ਸੀਗਾ ਉਹ ਦਸ ਤੋਂ ਗਿਆਰਾਂ ਗਿਆਰਾਂ ਫੁੱਟ ਘਰਾਂ ਦੇ ਵਿੱਚ ਭਰ ਗਿਆ ਸੀ, ਜਿਸ ਦੇ ਨਾਲ ਜਿਹੜੇ ਜੰਗਲੀ ਜਾਨਵਰ ਹੋ ਗਏ, ਸੱਪ ਹੋ ਗਏ ਜਾਂ ਹੋਰ ਜਿਹੜੇ ਕੀੜੇ ਮਕੌੜੇ ਹੋ ਗਏ, ਉਹ ਘਰਾਂ ਦੇ ਵਿੱਚ ਕਹਿ ਲਈਏ ਕਿ ਡੇਰੇ ਲਾ ਕੇ ਹੁਣ ਬੈਠ ਚੁੱਕੇ ਨੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਜਿਹੜੇ ਜਾਨਾਂ ਗਈਆਂ ਨੇ ਫਿਰੋਜ਼ਪੁਰ ਦੇ ਵਿੱਚ, ਹਾਲਾਂਕਿ ਬਹੁਤ ਮੰਦਭਾਗੀ ਗੱਲ ਹੈ, ਦੋ ਜਾਨਾਂ ਫਿਰੋਜ਼ਪੁਰ ਤੋਂ ਵੀ ਦੇਖੋ ਜਾ ਚੁੱਕੀਆਂ ਨੇ। ਤਾਂ ਕਹਿ ਸਕਦੇ ਹਾਂ ਕਿ ਜਿਹੜਾ ਰੈਸਕਿਊ ਕੀਤਾ ਹੈ, ਤੁਸੀਂ ਰੈਸਕਿਊ ਵਾਲਾ ਵੀ ਅੰਕੜਾ ਸਾਫ਼ ਦੇਖ ਸਕਦੇ ਹੋ, ਚਾਰ ਹਜ਼ਾਰ ਤੋਂ ਪਲੱਸ ਬੰਦਾ ਜਿਹੜਾ ਹੈ ਰੈਸਕਿਊ ਕੀਤਾ ਗਿਆ ਹੈ। ਤਾਂ ਜੇਕਰ ਫਸਲਾਂ ਦੀ ਗੱਲ ਕਰੀਏ ਤਾਂ ਸਤਾਰਾਂ ਹਜ਼ਾਰ ਦੋ ਸੌ ਸਤਵੰਜਾ ਹੈਕਟੇਅਰ ਜਿਹੜੀ ਫਸਲ ਹੈ ਉਹ ਵੀ ਬਰਬਾਦ ਕਹਿ ਸਕਦੇ ਹਾਂ ਹੋ ਚੁੱਕੀ ਹੈ, ਤਬਾਹ ਹੋ ਚੁੱਕੀ ਹੈ। ਕਿਸਾਨਾਂ ਨੇ ਇਹਨਾਂ ਹੀ ਫਸਲਾਂ ਤੋਂ ਆਪਣੇ ਬੱਚਿਆਂ ਦੇ ਆਪਣੇ ਬੱਚਿਆਂ ਦੇ ਧੀਆਂ ਪੁੱਤਾਂ ਦੇ ਅਗਾਂਹ ਵਿਆਹ ਕਰਨੇ ਸੀਗੇ। ਕਹਿ ਸਕਦੇ ਹਾਂ ਜਿਹੜੇ ਕਾਰਜ ਸੀਗੇ, ਜਿਹੜਾ ਕਿਸਾਨ ਹੈ ਉਹਨੇ ਆਪਣੀ ਫਸਲਾਂ ਨੂੰ ਹੀ ਪੁੱਤਾਂ ਵਾਂਗਰ ਪਹਿਲਾਂ ਤਾਂ ਪਾਲਿਆ ਹੁੰਦਾ ਹੈ, ਜਦ ਪੁੱਤਾਂ ਵਰਗੀ ਫਸਲ ਹੀ ਉਹਨਾਂ ਦੀ ਰੁੜ ਗਈ ਤਾਂ ਉਹਨਾਂ ਦੇ ਪੱਲੇ ਕੁਝ ਰਹਿ ਨਹੀਂ ਜਾਂਦਾ। ਤੇ ਜੇਕਰ ਗੱਲ ਕਰਦੇ ਹਾਂ ਇਸ ਦੇ ਨਾਲ ਆਪਾਂ ਅਗਲੇ ਸ਼ਹਿਰ ਦੀ, ਤਾਂ ਗੁਰਦਾਸਪੁਰ ਦਾ ਜਿਹੜਾ ਸ਼ਹਿਰ ਹੈ ਇਸ ਵਾਰ ਹੜ੍ਹਾਂ ਦੀ ਮਾਰ ਦੇ ਵਿੱਚ ਸਭ ਤੋਂ ਵੱਧ ਪ੍ਰਭਾਵਿਤ ਮੰਨਿਆ ਜਾ ਰਿਹਾ, ਕਿਉਂਕਿ ਗੁਰਦਾਸਪੁਰ ਦੇ ਵਿੱਚ ਕੁੱਲ ਮਿਲਾ ਕੇ ਕਹਿ ਸਕਦੇ ਤਿੰਨ ਸੌ ਤੀਹ ਦਾ ਜਿਹੜਾ ਅੰਕੜਾ ਹੈ ਉਹ ਬਾਹਰ ਆ ਰਿਹਾ। ਹਾਲਾਂਕਿ ਉਰੇ ਤਿੰਨ ਸੌ ਉਨੱਤੀ ਲਿਖਿਆ ਗਿਆ ਤੇ ਪਰ ਰਾਊਂਡ ਆਫ ਫਿਗਰ 'ਚ ਦੇਖੀ ਜਾਵੇ ਤਾਂ ਤਿੰਨ ਸੌ ਤੀਹ ਦਾ ਜਿਹੜਾ ਅੰਕੜਾ ਹੈ ਉਹ ਬਾਹਰ ਆਉਂਦਾ ਹੋਇਆ ਨਜ਼ਰ ਆ ਰਿਹਾ। ਤੇ ਇਸ ਦੇ ਨਾਲ ਜੇ ਗੱਲ ਕਰਦੇ ਹਾਂ ਕਿੰਨੇ ਲੋਕ, ਹਾਲਾਂਕਿ ਲੱਖਾਂ ਦੀ ਹੀ ਗਿਣਤੀ ਨਜ਼ਰ ਆ ਰਹੀ ਹੈ, ਇੱਕ ਲੱਖ ਪੰਤਾਲੀ ਹਜ਼ਾਰ ਛੋਟਾ ਛੋਟਾ ਅੰਕੜਾ ਨਹੀਂ ਹੈਗਾ। ਇੱਕ ਲੱਖ ਪੰਤਾਲੀ ਹਜ਼ਾਰ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਵਿੱਚ ਸਾਫ਼ ਤੌਰ ਦੇ ਉੱਤੇ ਨਜ਼ਰ ਆ ਰਿਹਾ ਕਿੰਨੇ ਲੋਕ ਪ੍ਰਭਾਵਿਤ ਹੋ ਪ੍ਰਭਾਵਿਤ ਹੋਏ ਨੇ ਹੜ੍ਹਾਂ ਦੇ ਨਾਲ। ਤੇ ਜੇਕਰ ਮੌਤਾਂ ਦੀ ਗੱਲ ਕਰੀਏ ਇੱਥੇ ਕਿੰਨੀਆਂ ਮੌਤਾਂ ਹੋਈਆਂ ਨੇ, ਤਾਂ ਦੋ ਜਿਹੜਾ ਅੰਕੜਾ ਸਾਹਮਣੇ ਆ ਰਿਹਾ, ਪਰ ਜੇ ਮੈਂ ਤੁਹਾਨੂੰ ਰਾਊਂਡ ਫਿਗਰ ਦੱਸਾਂ ਜਿਹੜੀ ਹਲੇ ਤੱਕ ਪੂਰੇ ਪੰਜਾਬ ਦੇ ਵਿੱਚ ਜਿਹੜੀ ਤੇਈ ਜ਼ਿਲ੍ਹਿਆਂ ਦੇ ਵਿੱਚ ਮੌਤ ਹੋਈ ਤਾਂ ਤਰਵੰਜਾ ਜਿਹੜਾ ਅੰਕੜਾ ਆ ਉਹ ਹਲੇ ਤੱਕ ਦਾ ਬਾਹਰ ਆ ਰਿਹਾ, ਕਿਉਂਕਿ ਕਈ ਲੋਕਾਂ ਨੂੰ ਪਹਿਲਾਂ ਹੀ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾ ਦਿੱਤਾ ਗਿਆ ਸੀ ਐਨਡੀਆਰਐਫ ਟੀਮਾਂ ਦੇ ਵੱਲੋਂ, ਬੀਐਸਐਫ ਦੀ ਟੀਮਾਂ ਦੇ ਵੱਲੋਂ, ਅਤੇ ਲੋਕਾਂ ਨੇ ਜਿਹੜੀ ਰਿਹਾਇਸ਼ ਸੀਗੀ ਆਪਣੀਆਂ ਛੱਤਾਂ ਆਪਣੇ ਕੋਠਿਆਂ ਤੇ ਕਰਨੀ ਸ਼ੁਰੂ ਕਰ ਦਿੱਤੀ ਸੀ। ਇਸ ਦੇ ਨਾਲ ਜੇਕਰ ਗੱਲ ਕਰੀਏ ਰੈਸਕਿਊ ਨੂੰ ਲੈ ਕੇ ਤਾਂ ਪੰਜ ਹਜ਼ਾਰ ਤੋਂ ਵੱਧ ਜਿਹੜਾ ਰੈਸਕਿਊ ਸੀਗਾ ਲੋਕਾਂ ਦਾ ਕੀਤਾ ਗਿਆ। ਪਰ ਵੱਡੀ ਇਹਦੇ ਵਿੱਚ ਤੁਸੀਂ ਚੀਜ਼ ਦੇਖ ਸਕਦੇ ਆ ਕਿ ਕਿੰਨੇ ਹੈਕਟੇਅਰ ਜਿਹੜੀ ਫਸਲ ਇੱਥੋਂ ਤਬਾਹ ਹੋਈ ਹੈ, ਤਾਂ ਗੁਰਦਾਸਪੁਰ ਦੇ ਵਿੱਚ ਚਾਲੀ ਹਜ਼ਾਰ ਤੋਂ ਪਲੱਸ ਜਿਹੜਾ ਕਹਿ ਸਕਦੇ ਆ ਫਸਲ ਦਾ ਜਿਹੜਾ ਅੰਕੜਾ ਆ, ਤੁਸੀਂ ਦੇਖ ਸਕਦੇ ਆ ਕਿ ਪੂਰਨ ਤੌਰ ਦੇ ਉੱਤੇ ਚਾਲੀ ਹਜ਼ਾਰ ਜਿਹੜੀ ਹੈਕਟੇਅਰ ਫਸਲ ਹੈ ਉਹ ਬਰਬਾਦ ਹੋ ਚੁੱਕੀ ਹੈ। ਕੋਈ ਇੱਕ ਜਾਂ ਦੋ ਜਾਂ ਤਿੰਨ ਕਿੱਲਾ ਨਹੀਂ ਹੈ, ਚਾਲੀ ਹਜ਼ਾਰ ਹੈਕਟੇਅਰ ਜਿਹੜੀ ਫਸਲ ਹੈ ਉਹ ਪੂਰਨ ਤੌਰ ਦੇ ਉੱਤੇ ਗੁਰਦਾਸਪੁਰ ਏਰੀਆ ਦੇ ਵਿੱਚ ਜਿਹੜੀ ਸੀ ਬਰਬਾਦ ਹੋ ਚੁੱਕੀ ਹੈ। ਤੇ ਇਸ ਦੇ ਨਾਲ ਹੀ ਆਪਾਂ ਅਗਲੇ ਹੁਸ਼ਿਆਰਪੁਰ ਦੀ ਜੇਕਰ ਗੱਲ ਕਰ ਲਈਏ ਤਾਂ ਹੁਸ਼ਿਆਰਪੁਰ ਤੇ ਗੁਰਦਾਸਪੁਰ ਦੇ ਵਿੱਚ ਕੋਈ ਖਾਸਾ ਫਰਕ ਨਹੀਂ ਹੈਗਾ। ਉਹਦੇ ਵਿੱਚ ਵੀ ਕੁੱਲ ਮਿਲਾ ਕੇ ਤਿੰਨ ਸੌ ਤੀਹ ਪਿੰਡਾਂ ਦਾ ਫਰਕ ਸੀ, ਤੀਹ ਤਿੰਨ ਸੌ ਤੀਹ ਪਿੰਡ ਜਿਹੜੇ ਪਾਣੀ 'ਚ ਡੁੱਬੇ ਸੀ। ਤੇ ਇਸ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਦੋ ਸੌ ਜਿਹੜੇ ਛਿਆਸੀ ਪਿੰਡ ਨੇ ਉਹ ਬੁਰੇ ਤਰੀਕੇ ਦੇ ਨਾਲ ਪ੍ਰਭਾਵ ਹੇਠ ਆਉਂਦੇ ਹੋਏ ਨਜ਼ਰ ਆ ਰਹੇ ਨੇ। ਤੇ ਇਸ ਦੇ ਨਾਲ ਜੇ ਲੋਕਾਂ ਦੀ ਗੱਲ ਕਰੀਏ ਕਿੰਨੇ ਲੋਕ ਇੱਥੇ ਪ੍ਰਭਾਵਿਤ ਹੋਏ ਨੇ ਹੜ੍ਹਾਂ ਦੇ ਨਾਲ, ਤਾਂ ਤਿੰਨ ਹਜ਼ਾਰ ਇੱਕ ਸੌ ਸੱਠ ਦੇ ਕਰੀਬ ਜਿਹੜਾ ਅੰਕੜਾ ਨਜ਼ਰ ਆ ਰਿਹਾ। ਪਰ ਸਭ ਤੋਂ ਵੱਡਾ ਅੰਕੜਾ ਇੱਥੇ ਜੇਕਰ ਗੱਲ ਕਰੀਏ ਮੌਤਾਂ ਨੂੰ ਲੈ ਕੇ ਤਾਂ ਸੱਤ ਜਿਹੜੇ ਲੋਕ ਨੇ ਇੱਥੋਂ ਪ੍ਰਭਾਵਿਤ ਹੋਏ ਨੇ, ਇੱਥੋਂ ਹੜ੍ਹਾਂ ਦੀ ਮਾਰ ਦੇ ਵਿੱਚ ਰੁੜੇ ਨੇ ਕਹਿ ਸਕਦੇ ਹਾਂ, ਜਾਂ ਉਹ ਮਰੇ ਨੇ। ਤਾਂ ਬੇਹੱਦ ਮੰਦਭਾਗੀ ਗੱਲ ਹੈ। ਹਾਲਾਂਕਿ ਸਰਕਾਰਾਂ ਦੇ ਵੱਲੋਂ ਇਸ ਚੀਜ਼ ਵਾਸਤੇ ਮੁਆਵਜ਼ਾ ਵੀ ਦਿੱਤਾ ਗਿਆ। ਬੀਤੇ ਦਿਨ ਜਦੋਂ ਕੈਬਨਿਟ ਦੀ ਮੀਟਿੰਗ ਹੋਈ ਤਾਂ ਸੀਐਮ ਭਗਵੰਤ ਮਾਨ ਦੇ ਵੱਲੋਂ ਵੀ ਇਸ ਚੀਜ਼ ਨੂੰ ਲੈ ਕੇ ਮੁਆਵਜ਼ਾ ਦਿੱਤਾ ਗਿਆ ਕਿ ਜਿਹੜੇ ਲੋਕ ਵੱਖ-ਵੱਖ ਥਾਵਾਂ ਦੇ ਉੱਤੋਂ ਕਹਿ ਸਕਦੇ ਹਾਂ ਕਿ ਜ਼ਿੰਦਗੀ ਆਪਣੀ ਨੂੰ ਕੂਚ ਕਰ ਚੁੱਕੇ ਨੇ ਤੇ ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਚਾਰ ਚਾਰ ਲੱਖ ਦਾ ਜਿਹੜਾ ਮੁਆਵਜ਼ਾ ਉਹ ਵੀ ਦਿੱਤਾ ਜਾਵੇਗਾ। ਹਾਲਾਂਕਿ ਆਪਾਂ ਅੱਗੇ ਜੇਕਰ ਗੱਲ ਕਰੀਏ ਰੈਸਕਿਊ ਨੂੰ ਲੈ ਕੇ, ਤਾਂ ਰੈਸਕਿਊ ਤੁਸੀਂ ਦੇਖ ਸਕਦੇ ਆ ਕਿ ਕੁੱਲ ਮਿਲਾ ਕੇ ਇੱਕ ਹਜ਼ਾਰ ਛੇ ਸੌ ਸੋਲਾਂ ਲੋਕਾਂ ਦਾ ਕੀਤਾ ਗਿਆ ਹੈ। ਆਪਾਂ ਹੁਸ਼ਿਆਰਪੁਰ ਦਾ ਅੰਕੜਾ ਦੇਖ ਰਹੇ ਹਾਂ। ਤੇ ਜੇਕਰ ਆਪਾਂ ਫਿਰ ਫਸਲਾਂ ਦੀ ਗੱਲ ਕਰੀਏ ਤਾਂ ਅੱਠ ਹਜ਼ਾਰ ਤਿੰਨ ਸੌ ਬਾਈ ਹੈਕਟੇਅਰ ਜਿਹੜੀ ਫਸਲ ਹੈ ਉਰਿਓ ਵੀ ਬਰਬਾਦ ਹੋ ਚੁੱਕੀ। ਕਹਿ ਸਕਦੇ ਕਿ ਜਿਹੜਾ ਝੋਨਾ ਹੈ ਇਸ ਵਾਰ ਪੰਜਾਬ ਦੇ ਵਿੱਚੋਂ ਕੁੱਲ ਮਿਲਾ ਕੇ ਨਸ਼ਟ ਹੀ ਹੁੰਦਾ ਹੋਇਆ ਨਜ਼ਰ ਆ ਰਿਹਾ। ਜਿਹੜਾ ਪੰਜਾਬ ਸਾਰਿਆਂ ਦਾ ਢਿੱਡ ਭਰਦਾ ਸੀਗਾ, ਅੱਜ ਉਹ ਪੰਜਾਬ ਖੁਦ ਪਾਣੀ ਦੇ ਵਿੱਚ ਡੁੱਬਿਆ ਹੋਇਆ ਨਜ਼ਰ ਆ ਰਿਹਾ। ਤੇ ਹਲੇ ਤੱਕ ਜਿਹੜੇ ਤੁਹਾਡੇ ਨਾਲ ਅੰਕੜੇ ਸਾਂਝੇ ਕੀਤੇ ਨੇ, ਬਠਿੰਡਾ, ਫਰੀਦਕੋਟ ਕਹਿ ਸਕਦੇ ਹਾਂ ਕਿ ਇਹ ਤੁਹਾਡੇ ਨਾਲ ਸਾਂਝੇ ਕਰ ਚੁੱਕੇ ਹੈ। ਤੇ ਜੇਕਰ ਹੁਣ ਆਪਾਂ ਅਗਲੇ ਅੰਕੜੇ ਦੀ ਗੱਲ ਕਰੀਏ ਤਾਂ ਸਾਡੇ ਕੋਲ ਜਲੰਧਰ ਦਾ ਜਿਹੜਾ ਅੰਕੜਾ ਹੁਣ ਸਾਹਮਣੇ ਆ ਰਿਹਾ। ਜਲੰਧਰ ਦੇ ਵਿੱਚ ਵੀ ਜਿਹੜੇ ਤਰਾਨਵੇਂ ਜਿਹੜੇ ਕਹਿ ਸਕਦੇ ਪਿੰਡ ਨੇ ਉਹ ਪਾਣੀ ਦੀ ਮਾਰ ਦੇ ਵਿੱਚ ਡੁੱਬੇ ਹੋਏ ਨਜ਼ਰ ਆ ਰਹੇ ਨੇ। ਪਰ ਵੱਡੀ ਗਨੀਮਤ ਇੱਥੇ ਵੀ ਨਜ਼ਰ ਆ ਰਹੀ ਹੈ ਕਿ ਇੱਥੇ ਕੋਈ ਵੀ ਜਿਹੜੀਆਂ ਜਾਨਾਂ ਨੇ ਉਹ ਨਹੀਂ ਗਈਆਂ। ਹਾਲਾਂਕਿ ਕਹਿ ਸਕਦੇ ਹਾਂ ਕਿ ਜਿੱਥੋਂ ਵੀ ਪੰਜਾਬ ਬਚਿਆ ਆ ਉਹ ਸਾਡੇ ਵਾਸਤੇ ਇੱਕ ਰਾਹਤ ਦੀ ਹੀ ਖਬਰ ਸਾਹਮਣੇ ਆ ਰਹੀ ਹੈ। ਪਰ ਜੇਕਰ ਆਪਾਂ ਗੱਲ ਕਰੀਏ ਰੈਸਕਿਊ ਨੂੰ ਲੈ ਕੇ ਤਾਂ ਪੰਜ ਸੌ ਲੋਕਾਂ ਨੂੰ ਇੱਥੋਂ ਵੀ ਕਰੀਬਨ ਕਰੀਬਨ ਜਿਹੜਾ ਰੈਸਕਿਊ ਕੀਤਾ ਗਿਆ। ਤੇ ਜੇਕਰ ਫਸਲਾਂ ਦੀ ਗੱਲ ਕਰੀਏ ਕਿੰਨੇ ਹੈਕਟਰ ਫਸਲਾਂ ਬਰਬਾਦ ਹੋਈਆਂ ਨੇ, ਤਾਂ ਵੱਡਾ ਅੰਕੜਾ ਹੈ ਫਿਰ ਵੀ ਇਹ ਸਾਹਮਣੇ ਆ ਰਿਹਾ। ਇੱਥੋਂ ਵੀ ਅੜਤਾਲੀ ਸੌ ਦੇ ਜਿਹੜੇ ਕਰੀਬ ਹੈਕਟਰ ਜਿਹੜੀ ਫਸਲਾਂ ਨੇ ਉਹ ਬਰਬਾਦ ਹੋਈਆਂ ਨੇ। ਕਿਸਾਨਾਂ ਦੀਆਂ ਉਮੀਦਾਂ ਦੇ ਉੱਤੇ ਹੜ੍ਹਾਂ ਦਾ ਜਿਹੜਾ ਹੈ ਉਹ ਪਾਣੀ ਫਿਰ ਚੁੱਕਿਆ। ਅਤੇ ਇਸ ਦੇ ਨਾਲ ਹੀ ਕਹਿ ਸਕਦੇ ਹਾਂ ਕਿ ਇੱਕ ਹਜ਼ਾਰ ਤੋਂ ਜਿਹੜੇ ਵੱਧ ਲੋਕ ਨੇ ਇਸ ਹੜ੍ਹ ਦੀ ਮਾਰ ਦੇ ਨਾਲ ਪ੍ਰਭਾਵਿਤ ਹੁੰਦੇ ਵੀ ਨਜ਼ਰ ਆਏ। ਤੇ ਹਾਲੇ ਤੱਕ ਤੇਈ ਜ਼ਿਲ੍ਹਿਆਂ ਦਾ ਤੁਹਾਨੂੰ ਅਸੀਂ ਅੰਕੜਾ ਦੱਸ ਰਹੇ ਹਾਂ। ਅੰਕੜੇ ਦੇ ਨਾਲ ਨਾਲ ਫਸਲਾਂ, ਲੋਕ ਤੇ ਕਿੰਨੇ ਰੈਸਕਿਊ ਕੀਤੇ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਗਲੀ ਕਪੂਰਥਲੇ ਦੀ ਜੇ ਆਪਾਂ ਗੱਲ ਕਰੀਏ, ਕਪੂਰਥਲਾ, ਗੁਰਦਾਸਪੁਰ ਤੇ ਹੁਸ਼ਿਆਰਪੁਰ ਦਾ ਅੰਕੜਾ ਕੁੱਲ ਮਿਲਾ ਕੇ ਇੱਕ ਚਿੱਕਾ ਹੀ ਹੁੰਦਾ ਨਜ਼ਰ ਆ ਰਿਹਾ। ਤੇ ਜੇ ਗੱਲ ਕਰੀਏ ਅੰਮ੍ਰਿਤਸਰ ਦੀ, ਉਹਦਾ ਵੀ ਅੰਕੜਾ ਕੁਝ ਇਸ ਤਰੀਕੇ ਦਾ ਹੀ ਨਜ਼ਰ ਆਇਆ ਹਾਲੇ ਤੱਕ। ਕਪੂਰਥਲੇ ਦੇ ਵਿੱਚ ਵੀ ਕੁੱਲ ਮਿਲਾ ਕੇ ਇੱਕ ਸੌ ਪੰਜਾਹ ਦੇ ਲਾਗੇ ਜਿਹੜੇ ਪਿੰਡ ਨੇ ਉਹ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਕਹਿ ਸਕਦੇ ਪਾਣੀ ਦਾ ਪੱਧਰ ਉੱਥੇ ਦਸ ਤੋਂ ਗਿਆਰਾਂ ਗਿਆਰਾਂ ਫੁੱਟ ਸੀਗਾ, ਜਿਸ ਸਮੇਂ ਇੱਕ ਨਾਰਮਲ ਇਨਸਾਨ ਦੀ ਜੇ ਆਪਾਂ ਹਾਈਟ ਦੀ ਗੱਲ ਕਰੀਏ ਤਾਂ ਛੇ ਪੰਜ ਪੰਜ ਫੁੱਟ ਜਾਂ ਪੰਜ ਤੋਂ ਪੰਜ ਫੁੱਟ ਉਹਦੀ ਹਾਈਟ ਹੁੰਦੀ ਹੈ। ਤੇ ਜੇ ਅਸੀਂ ਪਾਣੀ ਦੇ ਪੱਧਰ ਦੀ ਗੱਲ ਕਰੀਏ ਤਾਂ ਉਹ ਹਾਈਟ ਤੋਂ ਵੀ ਉੱਪਰ ਟੱਪ ਚੁੱਕਿਆ ਸੀਗਾ, ਜੋ ਕਿ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਸਰਵਾਈਵ ਕਰਨ ਵਾਸਤੇ ਆਪਣੀਆਂ ਕੋਠਿਆਂ ਦੇ ਛੱਤਾਂ ਦੇ ਉੱਤੇ ਜਾਣਾ ਪਿਆ। ਤੇ ਇਸ ਦੇ ਨਾਲ ਜੇਕਰ ਆਪਾਂ ਇਸ ਦੀ ਗੱਲ ਕਰੀਏ ਕਿ ਕਿੰਨੇ ਲੋਕ ਉੱਥੇ ਪ੍ਰਭਾਵਿਤ ਹੋਏ, ਤੇ ਪੰਜ ਹਜ਼ਾਰ ਜਿਹੜੇ ਲੋਕ ਨੇ ਉਸ ਜਗ੍ਹਾ ਦੇ ਉੱਤੇ, ਪੰਜ ਹਜ਼ਾਰ ਤੋਂ ਵੱਧ, ਕੁੱਲ ਮਿਲਾ ਕੇ ਛੇ ਹਜ਼ਾਰ ਦੀ ਜੇ ਆਪਾਂ ਗੱਲ ਕਰੀਏ ਤਾਂ ਕਪੂਰਥਲਾ ਦੇ ਵਿੱਚ ਵੀ ਜਿਹੜੇ ਲੋਕ ਨੇ ਪ੍ਰਭਾਵਿਤ ਹੁੰਦੇ ਹੋਏ ਨਜ਼ਰ ਆ ਰਹੇ। ਤਾਂ ਵੱਡੀ ਰਾਹਤ ਦੀ ਖਬਰ ਇੱਥੋਂ ਵੀ ਆ ਰਹੀ ਹੈ ਕਿ ਇੱਥੇ ਵੀ ਕਿਸੇ ਦੀ ਕੋਈ ਜਾਨ ਨਹੀਂ ਗਈ, ਹਾਲੇ ਤੱਕ ਕੋਈ ਇਸ ਬਾਰੇ ਜਾਣਕਾਰੀ ਨਹੀਂ ਆ ਰਹੀ। ਤੇ ਜੇ ਰਾਊਂਡ ਆਫ ਫਿਗਰ ਤੁਹਾਨੂੰ ਹੈਕਟਰਸ ਫਸਲ ਦੀ ਗੱਲ ਕਰੀਏ ਤਾਂ ਸਤਾਰਾਂ ਹਜ਼ਾਰ ਪੰਜ ਸੌ ਪਝੱਤਰ ਜਿਹੜਾ ਫਸਲ ਦਾ ਅੰਕੜਾ ਹੈ ਤੁਹਾਨੂੰ ਦੱਸ ਰਹੀ ਹੈ ਕਿ ਉਹ ਪੂਰਨ ਤੌਰ ਦੇ ਉੱਤੇ ਹੜ੍ਹਾਂ ਦੀ ਮਾਰ ਦੇ ਨਾਲ ਪ੍ਰਭਾਵਿਤ ਹੋ ਚੁੱਕਿਆ ਹੈ। ਤੇ ਇਹ ਅੰਕੜਾ ਤੁਹਾਨੂੰ ਅਸੀਂ ਕਪੂਰਥਲਾ ਦਾ ਦਿਖਾ ਰਹੇ ਸੀਗੇ। ਕਪੂਰਥਲਾ ਤੋਂ ਜੇਕਰ ਅੱਗੇ ਗੱਲ ਕਰੀਏ ਲੁਧਿਆਣੇ ਨੂੰ ਲੈ ਕੇ, ਤਾਂ ਲੁਧਿਆਣੇ ਦੇ ਵਿੱਚ ਵੀ ਬਾਨਵੇਂ ਜਿਹੜੇ ਕਹਿ ਸਕਦੇ ਪਿੰਡ ਨੇ ਉਹ ਡੁੱਬੇ ਨੇ। ਪਰ ਲੁਧਿਆਣੇ ਦੇ ਵਿੱਚ ਵੀ ਰਾਹਤ ਵਾਲੀ ਦੋ ਖਬਰਾਂ ਆ ਰਹੀਆਂ ਨੇ ਕਿ ਲੋਕਾਂ ਨੂੰ ਤੇ ਕਹਿ ਸਕਦੇ ਕਿ ਕਿਸੇ ਨੂੰ ਰੈਸਕਿਊ ਕਰਨ ਦੀ ਕੋਈ ਜ਼ਰੂਰਤ ਨਹੀਂ ਪਈ। ਉਹ ਉਹਦਾ ਜਿਹੜਾ ਅੰਕੜਾ ਹੈ ਹਾਲੇ ਤੱਕ ਕੁਝ ਖਾਸ ਨਹੀਂ ਦਿਖਾ ਰਿਹਾ ਜਾ ਰਿਹਾ। ਪਰ ਜਿਹੜੀਆਂ ਜਾਨਾਂ ਗਈਆਂ ਨੇ ਲੋਕਾਂ ਦੀਆਂ, ਜਿਹੜੇ ਰੁੜੇ ਨੇ ਜਾਂ ਕਹਿ ਸਕਦੇ ਜਿਹੜੇ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ, ਉਹ ਪੰਜ ਦਿਖਾਏ ਜਾ ਰਹੇ ਨੇ। ਅਤੇ ਇਸ ਦੇ ਨਾਲ ਹੀ ਜੇ ਕਿੰਨੇ ਹੈਕਟਰ ਜਿਹੜੀ ਫਸਲ ਤਬਾਹ ਹੋਈ ਹੈ, ਤਾਂ ਛਿਹੱਤਰ ਜਿਹੜੇ ਕਹਿ ਸਕਦੇ ਹਾਂ ਕਿ ਹੈਕਟਰ ਫਸਲ ਲੁਧਿਆਣੇ ਤੋਂ ਵੀ ਪੂਰਨ ਤੌਰ ਦੇ ਉੱਤੇ ਕਹਿ ਸਕਦੇ ਹਾਂ ਤਬਾਹ ਹੁੰਦੀ ਨਜ਼ਰ ਆ ਰਹੀ ਹੈ। ਲੁਧਿਆਣੇ ਤੋਂ ਅੱਗੇ ਜੇਕਰ ਗੱਲ ਕਰੀਏ ਮਲੇਰਕੋਟਲੇ ਨੂੰ ਲੈ ਕੇ, ਤਾਂ ਮਲੇਰਕੋਟਲੇ ਦੇ ਵਿੱਚ ਵੀ ਬਾਰਾਂ ਪਿੰਡ ਪ੍ਰਭਾਵਿਤ ਹੋਏ ਨੇ, ਪਰ ਗਨੀਮਤ ਇਹ ਰਹੀ ਇੱਥੇ ਕਿ ਬਾਰਾਂ ਪਿੰਡ ਪ੍ਰਭਾਵਿਤ ਹੋਣ ਦੇ ਬਾਵਜੂਦ ਜਿਹੜੀਆਂ ਬਾਕੀ ਦੀਆਂ ਜਿਹੜੀਆਂ ਚੀਜ਼ਾਂ ਹੈ ਉਹਦੇ ਵਿੱਚ ਰਾਹਤ ਆਉਂਦੀ ਹੋਈ ਨਜ਼ਰ ਆ ਰਹੀ ਹੈ। ਮਲੇਰਕੋਟਲੇ ਤੋਂ ਅੱਗੇ ਜੇ ਮਾਨਸਾ ਦੀ ਗੱਲ ਕਰ ਲਈਏ ਤਾਂ ਮਾਨਸਾ ਦੇ ਵਿੱਚ ਪਚਾਨਵੇਂ ਪਿੰਡ ਪ੍ਰਭਾਵ ਹੇਠ ਹੈਗੇ ਨੇ, ਪਰ ਪ੍ਰਭਾਵ ਹੇਠ ਦੇ ਨਾਲ ਜੇ ਗੱਲ ਕਰੀਏ ਜਾਨਾਂ ਕਿੰਨੀਆਂ ਗਈਆਂ ਨੇ, ਤਾਂ ਇੱਥੋਂ ਵੀ ਚਾਰ ਲੋਕ ਆਪਣੀ ਜ਼ਿੰਦਗੀ ਕਹਿ ਸਕਦੇ ਹਾਂ ਗਵਾ ਚੁੱਕੇ ਨੇ। ਹਾਲਾਂਕਿ ਬਹੁਤ ਮੰਦਭਾਗੀ ਗੱਲ ਹੈ ਕਿ ਸਾਡੇ ਪੰਜਾਬੀ ਭਰਾਵਾਂ ਨੇ ਜਾਂ ਵੀਰਾਂ ਨੇ ਕਹਿ ਸਕਦੇ ਹਾਂ ਕਿ ਆਪਣੀ ਜ਼ਿੰਦਗੀ ਗਵਾ ਲਈ ਹੈ ਇਹਨਾਂ ਹੜ੍ਹਾਂ ਦੇ ਕਰਕੇ। ਇਹ ਮਾਰ ਅਜਿਹੀ ਮਾਰ ਹੈ, ਸੈਂਤੀ ਸਾਲ ਬਾਅਦ ਪੰਜਾਬ ਦੇ ਵਿੱਚ ਅਜਿਹੀ ਇੱਕ ਮਾਰ ਆਈ ਹੈ ਜਿਸ ਨੂੰ ਲੈ ਕੇ ਪੂਰਾ ਪੰਜਾਬ ਅਫਸੋਸ ਦੇ ਵਿੱਚ ਤੇ ਇੱਕ ਕਹਿ ਸਕਦੇ ਹਾਂ ਕਿ ਵੱਡੇ ਤਣਾਅ ਦੇ ਵਿੱਚੋਂ ਗੁਜ਼ਰ ਰਿਹਾ ਹੈ। ਤੇ ਹਾਲਾਂਕਿ ਸਰਕਾਰਾਂ ਲੈ ਲਈਏ ਜਾਂ ਬਾਕੀ ਕੇਂਦਰ ਦੀ ਗੱਲ ਕਰੀਏ, ਕੇਂਦਰ ਦੇ ਵੱਲੋਂ ਵੀ ਬੀਤੇ ਦਿਨਾਂ ਦੇ ਵਿੱਚ ਮੁਆਵਜ਼ਾ ਦਿੱਤਾ ਗਿਆ ਸੀਗਾ, ਜਿਸ ਨੂੰ ਲੈ ਕੇ ਕਹਿ ਸਕਦੇ ਹਾਂ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਰਾਹਤ ਵੀ ਆਉਂਦੀ ਹੋਈ ਨਜ਼ਰ ਆ ਰਹੀ। ਪਰ ਜੇ ਇਸ ਦੇ ਨਾਲ ਗੱਲ ਕਰੀਏ ਕਿੰਨੇ ਹੈਕਟਰ ਜੇ ਫਸਲਾਂ ਦੀ ਵੱਡੇ ਤੌਰ ਦੇ ਉੱਤੇ ਜੇ ਮੈਂ ਤੁਹਾਨੂੰ ਗਿਣਤੀ ਦਿਖਾਵਾਂ ਤਾਂ ਬਾਰਾਂ ਹਜ਼ਾਰ ਦੋ ਸੌ ਸੱਤ ਜਿਹੜੇ ਹੈਕਟਰ ਫਸਲ ਹੈ ਮਾਨਸਾ ਤੋਂ ਤਬਾਹ ਹੁੰਦੀ ਹੋਈ ਨਜ਼ਰ ਆ ਰਹੀ ਹੈ। ਲਾਗੇ ਤੁਹਾਨੂੰ ਅਸੀਂ ਮੈਪ ਵੀ ਦਿਖਾ ਰਹੇ ਹਾਂ, ਤੁਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਪੂਰਾ ਪੰਜਾਬ ਦਾ ਨਕਸ਼ਾ, ਪੂਰੇ ਪੰਜਾਬ ਦੇ ਜ਼ਿਲ੍ਹੇ ਇਸ ਵੇਲੇ ਡੁੱਬੇ ਹੋਏ ਨਜ਼ਰ ਆ ਰਹੇ ਨੇ। ਕਹਿ ਸਕਦੇ ਹਾਂ ਘੱਗਰ ਹੋ ਗਿਆ, ਰਾਵੀ ਹੋ ਗਿਆ ਜਾਂ ਬਿਆਸ ਹੋ ਗਿਆ, ਇਹ ਜਿਹੜੇ ਦਰਿਆਵਾਂ ਨੇ ਇਸ ਵਾਰ ਪੂਰਾ ਪੰਜਾਬ ਨੂੰ ਜਿਹੜਾ ਘੇਰਾ ਪਾ ਲਿੱਤਾ ਸੀਗਾ, ਜਿਸ ਦੇ ਕਰਕੇ ਪੂਰਾ ਜਿਹੜਾ ਸਾਡਾ ਪੰਜਾਬ ਹੈ ਉਹ ਇਸ ਵਾਰ ਕਹਿ ਸਕਦੇ ਹਾਂ ਹੜ੍ਹਾਂ ਦੀ ਮਾਰ ਸਹਿੰਦਾ ਹੋਇਆ ਨਜ਼ਰ ਆ ਰਿਹਾ ਸੀ। ਅਗਲੇ ਜ਼ਿਲ੍ਹੇ ਦੀ ਗੱਲ ਕਰੀਏ ਜੇਕਰ ਮੋਗੇ ਨੂੰ ਲੈ ਕੇ, ਤਾਂ ਹੁਣੇ ਆਪਾਂ ਮਾਨਸਾ ਦੀ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਸੀ। ਮੋਗੇ ਨੂੰ ਲੈ ਕੇ ਜੇਕਰ ਗੱਲ ਕਰੀਏ ਤਾਂ ਮੋਗੇ ਦੇ ਬਵੰਜਾ ਪਿੰਡ ਡੁੱਬੇ ਹੋਏ ਨੇ। ਮੋਗੇ ਦੇ ਵਿੱਚ ਵੀ ਮੰਦਭਾਗੀ ਗੱਲ ਹੈ ਕਿ ਇੱਕ ਮੌਤ ਮੋਗੇ ਤੋਂ ਵੀ ਸਾਹਮਣੇ ਨਜ਼ਰ ਆ ਰਹੀ ਹੈ। ਤਾਂ ਮੋਗੇ ਦੇ ਨਾਲ ਨਾਲ ਜੇਕਰ ਗੱਲ ਕਰੀਏ ਆਪਾਂ ਕਿ ਕਿੰਨੇ ਹੈਕਟਰ ਫਸਲ ਦਾ ਜਿਹੜਾ ਨੁਕਸਾਨ ਹੋਇਆ, ਤਾਂ ਬਾਈ ਦੋ ਹਜ਼ਾਰ ਦੋ ਸੌ ਚਾਲੀ ਜਿਹੜੀ ਫਸਲਾਂ ਦਾ ਨੁਕਸਾਨ ਇੱਥੋਂ ਹੁੰਦਾ ਵੀ ਨਜ਼ਰ ਆ ਰਿਹਾ। ਤੇ ਇਸ ਦੇ ਨਾਲ ਹੀ ਲੋਕਾਂ ਦਾ ਤੁਸੀਂ ਗਿਣਤੀ ਦੇਖ ਸਕਦੇ ਕਿੰਨੇ ਲੋਕ ਜਿਹੜੇ ਨੇ ਇੱਥੋਂ ਹੜ੍ਹਾਂ ਦੀ ਮਾਰ ਦੇ ਨਾਲ ਪ੍ਰਭਾਵਿਤ ਵੀ ਹੋਏ ਨੇ। ਤਾਂ ਮੋਗੇ ਤੋਂ ਜੇਕਰ ਅੱਗੇ ਗੱਲ ਕਰੀਏ ਪਠਾਨਕੋਟ ਨੂੰ ਲੈ ਕੇ, ਤਾਂ ਪਠਾਨਕੋਟ ਦੇ ਵਿੱਚ ਅਠਾਸੀ ਪਿੰਡ ਨੇ ਜਿਹੜੇ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ। ਤੇ ਅਠਾਸੀ ਪਿੰਡਾਂ ਦੇ ਨਾਲ ਜਿਹੜਾ ਵੱਡਾ ਅੰਕੜਾ ਇਹ ਆ ਰਿਹਾ ਕਿ ਕਿੰਨੇ ਜਿਹੜੇ ਲੋਕ ਨੇ ਉਹ ਪ੍ਰਭਾਵਿਤ ਹੋਏ ਨੇ। ਤਾਂ ਦੇਖ ਸਕਦੇ ਕਿ ਪੰਦਰਾਂ ਹਜ਼ਾਰ ਪੰਜ ਸੌ ਤਿੰਨ ਜਿਹੜੇ ਲੋਕ ਨੇ, ਵੱਡਾ ਅੰਕੜਾ ਆ ਕਿ ਅਠਾਸੀ ਪਿੰਡਾਂ ਦੇ ਵਿੱਚ ਕਿ ਇੰਨੇ ਲੋਕ ਜਿਹੜੇ ਪ੍ਰਭਾਵਿਤ ਹੋਏ ਨੇ। ਤੇ ਇਸ ਦੇ ਨਾਲ ਵੱਡਾ ਅੰਕੜਾ ਇੱਥੇ ਵੀ ਸ਼ੋਅ ਹੋ ਰਿਹਾ ਹੈ ਕਿ ਛੇ ਲੋਕਾਂ ਦੀ ਜਿਹੜੀ ਇੱਥੋਂ ਆ ਉਹ ਮੌਤ ਹੋਈ ਹੈ। ਬਹੁਤ ਮਾੜੀ ਗੱਲ ਹੈ ਕਿ ਪੰਜਾਬ ਦੇ ਵਿੱਚ ਇੰਨੇ ਲੋਕਾਂ ਨੇ ਆਪਣੀ ਜਿਹੜੀ ਹੈ ਉਹ ਜਾਨ ਗਵਾ ਦਿੱਤੀ। ਤੇ ਕਹਿ ਸਕਦੇ ਹਾਂ ਕਿ ਕਿਸੇ ਨੂੰ ਵੀ ਇਸ ਚੀਜ਼ ਦੇ ਬਾਰੇ ਚੇਤਾ ਵੀ ਨਹੀਂ ਹੋਵੇਗਾ ਕਿ ਇਸ ਤਰੀਕੇ ਦਾ ਜਿਹੜਾ ਭਾਣਾ ਹੈ ਉਹ ਵਾਪਰ ਸਕਦਾ ਹੈ। ਤੇ ਪਰ ਜੇਕਰ ਗੱਲ ਕਰੀਏ ਮੌਸਮ ਦੇ ਫੇਰਬਦਲ ਨੂੰ ਲੈ ਕੇ ਵੀ, ਮੌਸਮ ਦਾ ਫੇਰਬਦਲ ਹਾਲੇ ਤੱਕ ਚੱਲਦਾ ਹੋਇਆ ਨਜ਼ਰ ਆ ਰਿਹਾ। ਤੇ ਇਸ ਦੇ ਨਾਲ ਜੇਕਰ ਗੱਲ ਕਰੀਏ ਰੈਸਕਿਊ ਨੂੰ ਲੈ ਕੇ, ਤਾਂ ਇੱਕ ਹਜ਼ਾਰ ਤੋਂ ਉੱਤੇ ਜਿਹੜਾ ਰੈਸਕਿਊ ਕੀਤਾ ਗਿਆ ਹੈ। ਤੇ ਰੈਸਕਿਊ ਤੋਂ ਬਾਅਦ ਜੇ ਹੈਕਟਰ ਦੀ ਗੱਲ ਕੀਤੀ ਜਾਵੇ ਪਠਾਨਕੋਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਦੋ ਹਜ਼ਾਰ ਚਾਰ ਸੌ ਬਤਾਲੀ ਹੈਕਟਰ ਜ਼ਮੀਨ ਕਹਿ ਸਕਦੇ ਹਾਂ ਹੜ੍ਹਾਂ ਦੇ ਵਿੱਚ ਦੱਬੀ ਗਈ ਹੈ। ਕਿਸਾਨਾਂ ਦੇ ਸੁਪਨੇ ਦੱਬੇ ਗਏ ਨੇ, ਕਿਸਾਨਾਂ ਦਾ ਰੋਜ਼ਗਾਰ ਜਿਹੜਾ ਦੱਬਿਆ ਗਿਆ। ਕਿਸਾਨ ਹੁਣ ਇਹ ਵੀ ਕਹਿੰਦਾ ਹੋਇਆ ਨਜ਼ਰ ਆ ਰਿਹਾ ਕਿ ਮੈਂ ਆਪਣਾ ਬੀਜ ਅਗਲਾ ਕਿੱਦਾਂ ਬੀਜਾਂਗਾ। ਇਸ ਦੇ ਨਾਲ ਤੁਹਾਡੇ ਨਾਲ ਮੋਗਾ ਤੇ ਮਾਨਸਾ ਵੀ ਆਪਾਂ ਸਾਂਝਾ ਕੀਤਾ ਸੀ। ਗੱਲ ਕਰਦੇ ਹਾਂ ਪਟਿਆਲੇ ਦੀ। ਪਟਿਆਲੇ ਦੇ ਵਿੱਚ ਸਭ ਤੋਂ ਪਹਿਲਾਂ ਅੰਕੜਾ ਤੁਹਾਨੂੰ ਦਿਖਾਉਂਦੇ ਆ। ਤੁਸੀਂ ਇਹ ਦੇਖ ਸਕਦੇ ਆ ਕਿ ਪਟਿਆਲੇ ਦੇ ਵਿੱਚ ਸਤਾਰਾਂ ਹਜ਼ਾਰ ਚਾਰ ਸੌ ਚਾਰ ਜਿਹੜੀ ਹੈਕਟਰ ਫਸਲ ਹੈ, ਸਭ ਤੋਂ ਪਹਿਲਾਂ ਤਾਂ ਇਹ ਨੁਕਸਾਨੀ ਗਈ ਹੈ। ਉੱਤੋਂ ਇੱਥੇ ਦੋ ਲੋਕਾਂ ਦੀ ਜਾਨ ਵੀ ਜਾ ਚੁੱਕੀ ਹੈ ਤੇ ਇੱਕ ਸੌ ਤੇਤੀ ਪਿੰਡ ਪਟਿਆਲੇ ਦੇ ਵਿੱਚ ਵੀ ਪ੍ਰਭਾਵਿਤ ਹੁੰਦੇ ਹੋਏ ਨਜ਼ਰ ਆ ਰਹੇ ਨੇ। ਪਟਿਆਲੇ ਤੋਂ ਅੱਗੇ ਰੂਪਨਗਰ ਦੀ ਜੇਕਰ ਗੱਲ ਕਰੀਏ ਤਾਂ ਰੂਪਨਗਰ ਦੇ ਵਿੱਚ ਛਿਆਹਠ ਪਿੰਡ ਅਤੇ ਇਸ ਦੇ ਵਿੱਚ ਵੀ ਦੋ ਲੋਕਾਂ ਨੇ ਆਪਣੀ ਜਾਨ ਗਵਾਈ ਤੇ ਇੰਨੇ ਲੋਕ ਤੁਸੀਂ ਦੇਖ ਸਕਦੇ ਆ ਪ੍ਰਭਾਵਿਤ ਹੋਏ ਨੇ ਇੱਥੇ। ਤਾਂ ਪ੍ਰਭਾਵਿਤ ਤੋਂ ਜੇ ਆਪਾਂ ਥੱਲੇ ਗੱਲ ਕਰੀਏ, ਤਿੰਨ ਸੌ ਤੇਰਾਂ ਦੇ ਲਾਗੇ ਜਿਹੜੇ ਲੋਕ ਨੇ ਉਹ ਰੈਸਕਿਊ ਵੀ ਕੀਤੇ ਗਏ ਨੇ। ਤਾਂ ਤਿੰਨ ਸੌ ਤੇਰਾਂ ਤੋਂ ਬਾਅਦ ਜੇਕਰ ਗੱਲ ਕਰੀਏ ਕਿ ਕਿੰਨੇ ਹੈਕਟਰ ਫਸਲ ਹੈ, ਉਹ ਤੁਸੀਂ ਦੇਖ ਸਕਦੇ ਹੋ ਕਿ ਇੱਕ ਹਜ਼ਾਰ ਤੋਂ ਉੱਤੇ ਜਿਹੜੀ ਫਸਲ ਹੈ ਉਹ ਇੱਥੇ ਬਰਬਾਦ ਹੋਈ ਹੈ। ਹਾਲਾਂਕਿ ਜੇਕਰ ਹੈਕਟਰਸ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਕੋਈ, ਫਿਰ ਮੈਂ ਤੁਹਾਨੂੰ ਰਿਪੀਟ ਕਰ ਰਹੀ ਹਾਂ ਕਿ ਕੋਈ ਇੱਕ ਜਾਂ ਦੋ ਕਿੱਲਾ ਜਾਂ ਦਸ ਕਿੱਲਾ ਨਹੀਂ ਹੈ। ਹੈਕਟਰਸ ਦੇ ਵਿੱਚ ਤੁਸੀਂ ਦੇਖ ਸਕਦੇ ਕਿ ਕਿੰਨੇ ਕਿੱਲੇ, ਇੱਕ ਹਜ਼ਾਰ ਤੋਂ ਪਲੱਸ ਜਿਹੜੇ ਹੈਗੇ ਨੇ ਹੈਕਟਰਸ, ਜਿਹੜੀ ਜ਼ਮੀਨ ਹੈ ਉਹ ਪੂਰਨ ਤੌਰ ਦੇ ਉੱਤੇ ਬਰਬਾਦ ਹੋ ਚੁੱਕੀ ਹੈ। ਤੇ ਇਸ ਦੇ ਨਾਲ ਜੇਕਰ ਗੱਲ ਕਰਦੇ ਹਾਂ ਆਪਾਂ ਹੁਣ ਸੰਗਰੂਰ ਨੂੰ ਲੈ ਕੇ, ਤਾਂ ਸੰਗਰੂਰ ਦੇ ਵਿੱਚ ਵੀ ਕੋਈ ਇੱਕ ਜਾਂ ਦੋ ਜਿਹੜਾ ਕਹਿ ਸਕਦੇ ਪਿੰਡ ਜਿਹੜਾ ਪ੍ਰਭਾਵਿਤ ਨਹੀਂ ਹੋਇਆ, ਉੱਥੇ ਵੀ ਇੱਕ ਸੌ ਸੱਤ ਦੇ ਕਰੀਬ ਜਿਹੜਾ ਪਿੰਡ ਸੰਗਰੂਰ ਦੇ ਵਿੱਚ ਪ੍ਰਭਾਵਿਤ ਹੋਇਆ। ਤੇ ਵੱਡੀ ਗੱਲ ਇਹ ਵੀ ਇੱਥੇ ਸਾਹਮਣੇ ਆ ਰਹੀ ਹੈ ਕਿ ਕੋਈ ਰੈਸਕਿਊ ਨਹੀਂ ਕੀਤਾ ਗਿਆ ਇੱਥੋਂ ਤਾਂ, ਪਰ ਵੱਡਾ ਨੁਕਸਾਨ ਜਿਹੜਾ ਹੈ ਉਹ ਜ਼ਿਆਦਾਤਰ ਫਸਲਾਂ ਦਾ ਹੋਇਆ ਹੈ ਕਿ ਤੁਸੀਂ ਦੇਖ ਸਕਦੇ ਹੋ ਛੇ ਹਜ਼ਾਰ ਤੋਂ ਪਲੱਸ ਜਿਹੜੀ ਹੈਕਟਰ ਫਸਲ ਹੈ ਉਹ ਪੂਰਨ ਤੌਰ ਦੇ ਉੱਤੇ ਤਬਾਹ ਜਾਂ ਕਹਿ ਸਕਦੇ ਹਾਂ ਕਿਸਾਨਾਂ ਦੀ ਬਰਬਾਦ ਵੀ ਹੋ ਗਈ ਹੈ। ਸੋ ਇਹ ਅੰਕੜਾ ਤੁਹਾਨੂੰ ਸੰਗਰੂਰ ਦਾ ਦਿਖਾ ਰਹੇ ਸੀ। ਅਗਲੀ ਆਪਾਂ ਐਸਐਸ ਨਗਰ ਦੇ ਉੱਤੇ ਵੀ ਆ ਜਾਂਦੇ ਹਾਂ। ਐਸਐਸ ਨਗਰ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹਾਂ ਕਿ ਹੜ੍ਹਾਂ ਦੇ ਨਾਲ ਚੌਦਾਂ ਹਜ਼ਾਰ ਜਿਹੜੇ ਲੋਕ ਨੇ ਉਹ ਪ੍ਰਭਾਵਿਤ ਹੋਏ ਨੇ। ਚੌਦਾਂ ਹਜ਼ਾਰ ਲੋਕਾਂ ਦੀ ਪ੍ਰਭਾਵਿਤ ਦੇ ਨਾਲ ਪੰਦਰਾਂ ਪਿੰਡ ਜਿਹੜੇ ਪਾਣੀ 'ਚ ਡੁੱਬੇ ਹੋਏ ਸੀਗੇ। ਅਤੇ ਹਾਲਾਂਕਿ ਵੱਡੀ ਗੱਲ ਇਹ ਵੀ ਰਹੀ ਹੈ ਕਿ ਇੱਥੇ ਕਿਸੇ ਨੂੰ ਰੈਸਕਿਊ ਨਹੀਂ ਕੀਤਾ ਗਿਆ, ਹਾਲੇ ਤੱਕ ਉਹਦਾ ਅੰਕੜਾ ਸਾਹਮਣੇ ਨਹੀਂ ਆ ਰਿਹਾ, ਪਰ ਵੱਡਾ ਅੰਕੜਾ ਇਹ ਵੀ ਦੇਖਿਆ ਜਾ ਸਕਦਾ ਹੈ ਕਿ ਦੋ ਲੋਕ ਇੱਥੋਂ ਆਪਣੀ ਜਾਨ ਗਵਾ ਚੁੱਕੇ ਨੇ ਅਤੇ ਇਸ ਦੇ ਨਾਲ ਹੀ ਦੋ ਹਜ਼ਾਰ ਹੈਕਟਰ ਜਿਹੜੀ ਜ਼ਮੀਨ ਹੈ, ਆਹ ਅੰਕੜਾ ਆਪਾਂ ਕਹਿ ਸਕਦੇ ਹਾਂ ਜ਼ਮੀਨਾਂ ਨੂੰ ਲੈ ਕੇ ਕਿ ਇਸ ਵਾਰ ਜਿਹੜਾ ਜ਼ਮੀਨਾਂ ਦਾ ਅੰਕੜਾ ਆ ਉਹ ਵੱਡਾ ਦਿਖਾਈ ਦੇ ਰਿਹਾ ਹੈ ਉੱਨੀ ਸੌ ਅਠਾਸੀ ਦੇ ਹੜ੍ਹਾਂ ਨੂੰ ਲੈ ਕੇ। ਤੇ ਜੇਕਰ ਹੁਣ ਦੀ ਗੱਲ ਕਰੀਏ ਤਾਂ ਉਸ ਸਮੇਂ ਜਿਹੜਾ ਨੌ ਲੱਖ ਕਿਊਸਿਕ ਜਿਹੜਾ ਪਾਣੀ ਸੀ ਛੱਡਿਆ ਗਿਆ ਸੀਗਾ, ਪਰ ਇਸ ਜੇ ਸਮੇਂ ਦੇ ਉੱਤੇ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਚੌਦਾਂ ਲੱਖ ਕਿਊਸਿਕ ਤੋਂ ਉੱਤੇ ਪਾਣੀ ਜਿਹੜਾ ਆ ਉਹ ਪੰਜਾਬ ਦੇ ਵਿੱਚ ਛੱਡਿਆ ਗਿਆ, ਜਿਸ ਦੇ ਕਰਕੇ ਪੂਰਾ ਪੰਜਾਬ ਕਹਿ ਸਕਦੇ ਤੇਈ ਦੇ ਤੇਈ ਜ਼ਿਲ੍ਹੇ ਨੇ ਉਹ ਬੁਰੇ ਤਰੀਕੇ ਨਾਲ ਹੜ੍ਹ ਦੀ ਮਾਰ ਦੇ ਨਾਲ ਪ੍ਰਭਾਵਿਤ ਹੋ ਚੁੱਕੇ ਨੇ। ਤੇ ਇਸ ਦੇ ਨਾਲ ਅੱਗੇ ਗੱਲ ਕਰਦੇ ਹਾਂ ਐਸਬੀਐਸ ਨਗਰ ਨੂੰ ਲੈ ਕੇ, ਉਸ ਦੇ ਵਿੱਚ ਰਾਹਤ ਵਾਲੀ ਖਬਰ ਪਹਿਲਾਂ ਆਪਾਂ ਦੇਖਦੇ ਦੇਖਦੇ ਹਾਂ, ਨਾ ਕੋਈ ਲੋਕ ਹੜ੍ਹ ਦੇ ਨਾਲ ਪ੍ਰਭਾਵਿਤ ਹੋਇਆ, ਨਾ ਕਿਸੇ ਦੀ ਜਾਨ ਗਈ ਹੈ ਤੇ ਨਾ ਕਿਸੇ ਨੂੰ ਰੈਸਕਿਊ ਕਰਨਾ ਪਿਆ। ਪਰ ਵੱਡੀ ਗੱਲ ਇੱਥੇ ਵੀ ਨਜ਼ਰ ਆ ਰਹੀ ਹੈ ਕਿ ਅਠਾਈ ਪਿੰਡ ਪਾਣੀ 'ਚ ਡੁੱਬੇ ਸੀ, ਜਿਸ ਨੂੰ ਲੈ ਕੇ ਜ਼ਮੀਨਾਂ ਦੀ ਜੇਕਰ ਗੱਲ ਕਰੀਏ ਤਾਂ ਜ਼ਮੀਨ ਵੀ ਆਪਾਂ ਕਹਿ ਸਕਦੇ ਹਾਂ ਇੱਕ ਸੌ ਇੱਕ ਸੌ ਅਠਾਸੀ ਜਿਹੜੇ ਅਸ਼ਰੀਆ ਇਕੱਤੀ ਜਿਹੜੇ ਹੈਕਟਰ ਨੇ ਉਹ ਪੂਰਨ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਐਸਬੀਐਸ ਨਗਰ 'ਚ ਬਰਬਾਦ ਹੁੰਦੇ ਹੋਏ ਵੀ ਨਜ਼ਰ ਆ ਰਹੇ ਨੇ। ਤੇ ਇਸ ਦੇ ਨਾਲ ਜੇ ਆਪਾਂ ਸ਼੍ਰੀ ਮੁਕਤਸਰ ਸਾਹਿਬ ਦੀ ਗੱਲ ਕਰੀਏ ਤਾਂ ਸ਼੍ਰੀ ਮੁਕਤਸਰ ਸਾਹਿਬ ਤੋਂ ਰਾਹਤ ਵਾਲੀ ਖਬਰ ਹੈ ਕਿ ਤੇਈ ਪਿੰਡ ਪਾਣੀ 'ਚ ਤਾਂ ਜ਼ਰੂਰ ਡੁੱਬੇ ਨੇ, ਪਰ ਜਿਹੜਾ ਫਸਲਾਂ ਦਾ ਜਾਂ ਕਿਸੇ ਦੀ ਜਾਨ ਦਾ ਜਾਂ ਕਿਸੇ ਲੋਕਾਂ ਨੂੰ ਕੋਈ ਖਾਸ ਤੌਰ ਦੇ ਉੱਤੇ ਨੁਕਸਾਨ ਨਹੀਂ ਹੋਇਆ। ਤੇ ਇਸ ਦੇ ਨਾਲ ਜੇ ਅਖੀਰਲੇ ਜ਼ਿਲ੍ਹੇ ਦੀ ਮੈਂ ਤੁਹਾਡੇ ਨਾਲ ਗੱਲ ਕਰਾਂ ਤਰਨ ਤਾਰਨ ਨੂੰ ਲੈ ਕੇ, ਤਾਂ ਤਰਨ ਤਾਰਨ ਦੇ ਵਿੱਚ ਸੱਤਰ ਪਿੰਡ ਜਿਹੜੇ ਨੇ ਉਹ ਪ੍ਰਭਾਵਿਤ ਤਾਂ ਹੋਏ। ਸੱਤਰ ਪਿੰਡਾਂ ਦੇ ਨਾਲ ਨਾਲ ਪ੍ਰਭਾਵਿਤ ਹੋਣ ਦੇ ਬਾਵਜੂਦ ਕਹਿ ਸਕਦੇ ਹਾਂ ਕਿ ਕਿਸੇ ਦੀ ਜਾਨ ਦਾ ਕੋਈ ਨੁਕਸਾਨ ਨਹੀਂ ਹੋਇਆ। ਪਰ ਜੇ ਕਿਲ- ਜੇ ਆਪਾਂ ਹੈਕਟਰਸ ਦੀ ਗੱਲ ਕਰੀਏ ਤਾਂ ਹੈਕਟਰਸ ਦਾ ਜਿਹੜਾ ਰੇਟ ਹੈ ਉਹ ਬਹੁਤ ਜ਼ਿਆਦਾ ਹੈ, ਦੇਖਿਆ ਜਾ ਸਕਦਾ ਹੈ ਬਾਰਾਂ ਹਜ਼ਾਰ ਅੱਠ ਸੌ ਅਠਾਈ ਅ, ਜੇ ਆਪਾਂ ਗੱਲ ਕਰੀਏ ਕਿ ਹੈਕਟਰ ਜਿਹੜੀ ਜ਼ਮੀਨ ਹੈ ਉਹ ਬਰਬਾਦ ਹੋ ਚੁੱਕੀ ਹੈ। ਤੇ ਜਦੋਂ ਆਪਾਂ ਜ਼ਮੀਨੀ ਪੱਧਰ ਦੇ ਉੱਤੇ ਕਿਸਾਨਾਂ ਦੇ ਨਾਲ ਵੀ ਗੱਲਬਾਤ ਕੀਤੀ ਤਾਂ ਕਿਸਾਨਾਂ ਨੇ ਦੱਸਿਆ ਕਿ ਜੇਕਰ ਉਹ ਆਪਣੀ ਇੱਕ ਕਿੱਲੇ 'ਚ ਫਸਲ ਬੀਜਦੇ ਨੇ ਤਾਂ ਉਹਨਾਂ ਦਾ ਇੱਕ ਕਿੱਲੇ ਦਾ ਜਿਹੜਾ ਫਸਲ ਦਾ ਬੀਜਣ ਦਾ ਰੇਟ ਹੁੰਦਾ ਹੈ ਉਹ ਘੱਟੋ ਘੱਟ ਇੱਕ ਲੱਖ ਤੋਂ ਉੱਤੇ ਜਾਂਦਾ ਹੈ। ਪਰ ਜਿਹੜਾ ਸਰਕਾਰ ਦੇ ਵੱਲੋਂ ਇਸ ਸਮੇਂ ਮੁਆਵਜ਼ਾ ਦਿੱਤਾ ਜਾ ਰਿਹਾ ਉਹ ਵੀਹ ਹਜ਼ਾਰ ਪਰ ਏਕੜ ਜਿਹੜਾ ਉਹ ਦਿੱਤਾ ਜਾ ਰਿਹਾ। ਤੇ ਕਿਸਾਨ ਕਹਿ ਰਹੇ ਨੇ ਜੇਕਰ ਵੀਹ ਹਜ਼ਾਰ ਤੋਂ ਵੱਧ ਕੇ ਉਸ ਨੂੰ ਪੰਜਾਹ ਹਜ਼ਾਰ ਵੀ ਕਰ ਦਿੱਤਾ ਜਾਵੇ ਤਾਂ ਉਹਨਾਂ ਵਾਸਤੇ ਵੱਡਾ ਰਾਹਤ ਦਾ ਕਾਰਜ ਵੀ ਸਾਬਿਤ ਹੋ ਸਕਦਾ। ਤੇ ਇਸ ਦੇ ਨਾਲ ਹੀ ਤੁਹਾਨੂੰ ਮੈਂ ਜਿਹੜੇ ਤੇਈ ਜ਼ਿਲ੍ਹੇ ਨੇ ਉਹਨਾਂ ਨੂੰ ਤੁਹਾਡੇ ਨਾਲ ਸਾਂਝਾ ਕੀਤਾ, ਤੇ ਮੈਂ ਮੁੜ ਇੱਕ ਵਾਰ ਦੱਸਦਾ ਕਿ ਕਿਹੜੇ-ਕਿਹੜੇ ਤੇਈ ਜ਼ਿਲ੍ਹਿਆਂ ਤੇ ਅਸੀਂ ਗੱਲ ਕੀਤੀ ਸੀ। ਅੰਮ੍ਰਿਤਸਰ, ਬਰਨਾਲਾ, ਬਠਿੰਡਾ, ਫਰੀਦਕੋਟ, ਫਤਿਹਗੜ੍ਹ, ਫਾਜ਼ਿਲਕਾ, ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਲੁਧਿਆਣਾ, ਮਲੇਰਕੋਟਲਾ, ਮਾਨਸਾ, ਮੋਗਾ, ਪਠਾਨਕੋਟ, ਪਟਿਆਲਾ, ਰੂਪਨਗਰ, ਸੰਗਰੂਰ, ਐਸਐਸ ਨਗਰ, ਐਸਬੀਐਸ ਨਗਰ, ਸ਼੍ਰੀ ਮੁਕਤਸਰ ਸਾਹਿਬ ਅਤੇ ਤਰਨਤਾਰਨ ਜ਼ਿਲ੍ਹੇ ਦੀ ਤੁਹਾਡੇ ਨਾਲ ਅਸੀਂ ਗੱਲਬਾਤ ਸਾਂਝੀ ਕੀਤੀ ਹੈ। ਤੇ ਤੁਸੀਂ ਦੇਖ ਸਕਦੇ ਸੀ ਕਿ ਕਿਸ ਤਰੀਕੇ ਦੇ ਨਾਲ ਵੱਡੇ ਅੰਕੜੇ ਇੱਥੋਂ ਸਾਹਮਣੇ ਆਏ ਨੇ। ਤੇ ਜੇ ਇਸ ਦੇ ਨਾਲ ਮੈਂ ਤੁਹਾਡੇ ਨਾਲ ਹੋਰ ਗੱਲਬਾਤ ਸਾਂਝੀ ਕਰਦਾ ਕਿ ਐਨਡੀਆਰਐਫ ਤੇ ਜਿਹੜੀ ਬੀਐਸਐਫ ਦੀਆਂ ਟੀਮਾਂ ਪੂਰਨ ਤੌਰ ਦੇ ਉੱਤੇ ਆਪਣਾ ਕੰਮ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਸੀ, ਤੇ ਇਹਨਾਂ ਵੱਲੋਂ ਜਿਹੜੇ ਰਾਹਤ ਕੈਂਪ ਵੀ ਲਗਾਏ ਗਏ ਨੇ ਜਿੱਥੇ ਰੈਸਕਿਊ ਕਰਕੇ ਲੋਕਾਂ ਨੂੰ ਰੱਖਿਆ ਗਿਆ, ਤੇ ਇੱਕ ਸੌ ਬਾਰਾਂ ਤੋਂ ਜਿਹੜੇ ਪਲੱਸ ਕੈਂਪ ਨੇ ਉਹ ਲੱਗੇ ਹੋਏ ਨੇ ਪੰਜਾਬ ਦੇ ਵਿੱਚ। ਤਾਂ ਵੱਖ-ਵੱਖ ਦਾਨੀ ਸੱਜਣਾ ਦੇ ਵੱਲੋਂ ਵੀ ਜਿਹੜੀ ਉਹ ਬੇਨਤੀ ਕੀਤੀ ਗਈ ਸੀ। ਤੇ ਜੇਕਰ ਵੋਟਾਂ ਦੀ ਵੀ ਤੁਹਾਨੂੰ ਗਿਣਤੀ ਦੱਸ ਦਈਏ ਤਾਂ ਪੂਰੇ ਪੰਜਾਬ ਦੇ ਵਿੱਚ ਇੱਕ ਸੌ ਬਿਆਸੀ ਤੋਂ ਵੱਧ ਜਿਹੜੀਆਂ ਵੋਟਾਂ ਨੇ ਉਹ ਵੀ ਆਈਆਂ ਸੀਗੀਆਂ। ਸੋ ਇਹ ਸਨ ਪੂਰੇ ਅੰਕੜੇ ਜੋ ਤੁਸੀਂ Vasda Punjab ਦੇ ਰਾਹੀਂ ਸਾਡੇ ਚੈਨਲ ਤੋਂ ਦੇਖੇ ਨੇ। ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਮੁੜ ਹਾਜ਼ਰ ਹੁੰਦੇ ਆ ਇੱਕ ਇੱਦਾਂ ਦੀ ਡਿਟੇਲ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।